ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ ਜਨ ਹੁਕਮ ਪਛਾਤਾ। ਨ ਬਿਨਸੈ ਨ ਛੋੜ ਜਾਏ ਨਾਨਕ ਰੰਗ ਰਾਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ ਜਨ ਹੁਕਮ ਪਛਾਤਾ। ਨ ਬਿਨਸੈ ਨ ਛੋੜ ਜਾਏ ਨਾਨਕ ਰੰਗ ਰਾਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ ਜਨ ਹੁਕਮ ਪਛਾਤਾ।
ਨ ਬਿਨਸੈ ਨ ਛੋੜ ਜਾਏ, ਨਾਨਕ ਰੰਗ ਰਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨ ਬਿਨਸੈ ਨ ਛੋੜ ਜਾਏ, ਨਾਨਕ ਰੰਗ ਰਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨ ਬਿਨਸੈ ਨ ਛੋੜ ਜਾਏ, ਨਾਨਕ ਰੰਗ ਰਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ।
ਨ ਬਿਨਸੈ ਨ ਛੋੜ ਜਾਏ, ਨਾਨਕ ਰੰਗ ਰਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨ ਬਿਨਸੈ ਨ ਛੋੜ ਜਾਏ, ਨਾਨਕ ਰੰਗ ਰਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨ ਬਿਨਸੈ ਨ ਛੋੜ ਜਾਏ, ਨਾਨਕ ਰੰਗ ਰਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ।
ਨ ਬਿਨਸੈ ਨ ਛੋੜ ਜਾਏ, ਨਾਨਕ ਰੰਗ ਰਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨ ਬਿਨਸੈ ਨ ਛੋੜ ਜਾਏ, ਨਾਨਕ ਰੰਗ ਰਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨ ਬਿਨਸੈ ਨ ਛੋੜ ਜਾਏ, ਨਾਨਕ ਰੰਗ ਰਤਾ। ਏਕ ਟੇਕ ਗੋਬਿੰਦ ਕੇ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ।
ਨ ਬਿਨਸੈ ਨ ਛੋਡ ਜਾਏ, ਨਾਨਕ ਰੰਗ ਰਾਤਾ। ਏਕ ਟੇਕ ਗੋਬਿੰਦ ਕੀ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨ ਬਿਨਸੈ ਨ ਛੋਡ ਜਾਏ, ਨਾਨਕ ਰੰਗ ਰਾਤਾ। ਏਕ ਟੇਕ ਗੋਬਿੰਦ ਕੀ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨ ਬਿਨਸੈ ਨ ਛੋਡ ਜਾਏ, ਨਾਨਕ ਰੰਗ ਰਾਤਾ। ਏਕ ਟੇਕ ਗੋਬਿੰਦ ਕੀ ਤਿਆਗੀ ਅਨਿਆਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ। ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ। ਦੀਨ ਦਿਆਲ ਕਿਰਪਾ ਨਿਧਿ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ। ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜ਼ਾਈ। ਚਿੰਤ ਆਦੇਸਾ ਗਣਤ ਤਜ, ਜਨ ਹੁਕਮ ਪਛਾਤਾ। ਨ ਬਿਨਸੈ ਨ ਛੋਡ ਜਾਏ, ਨਾਨਕ ਰੰਗ ਰਾਤਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।